ਦੇਸ਼ ਨੂੰ ਆਜ਼ਾਦ ਹੋਏ 77 ਸਾਲ ਹੋ ਚੁੱਕੇ ਹੈ, ਤਾਂ 78ਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਦੇ ਉੱਪਰ ਮੌਜੂਦ ਹਾਂ, ਤਾਂ ਅੱਜ ਹੁਸੈਨੀਵਾਲਾ ਬਾਰਡਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਆਜ਼ਾਦੀ ਦਿਹਾੜੇ ਦੇ ਉੱਪਰ ਕਿੱਦਾਂ ਸਾਡੇ BSF ਦੇ ਜਵਾਨਾਂ ਦੇ ਵਿੱਚ ਜੋਸ਼ ਹੈ। ਤਾਂ ਦੂਰੋਂ ਦੂਰੋਂ ਸੈਲਾਨੀ ਇੱਥੇ ਆਉਂਦੇ ਹੈਗੇ ਆ ਔਰ BSF ਦੇ ਜਵਾਨਾਂ ਦੇ ਵਿੱਚ ਜੋਸ਼ ਭਰਦੇ ਆ ਤੇ ਬੀਟਿੰਗ ਰਿਟਰੀਟ ਸੈਰਾਮਨੀ ਦੇਖਦੇ ਹੈਗੇ ਆ।
मेरा नाम राहुल यादव है सर।
कहाँ से आए हैं सर?
सर, मैं यूपी से आया हूँ, आजमगढ़ ज़िला से, मऊ पड़ता है हमारा ज़िला।
और स्पेशल यहाँ पे क्या देखने आए हैं?
स्पेशल हम ये देखने आए हैं कि हमारे बॉर्डर जो है पाकिस्तान का और इंडिया कितनी दूरी है। हम आज देखें हैं पास से कि हम लोगों का बॉर्डर केवल एक बित्ते की दूरी है।
और आपने यहाँ पे हुसैनीवाला बॉर्डर पर आकर देखा तो कैसा लगा?
बहुत अच्छा लगा है सर, बहुत अच्छा लगा है कि हम आप पहली बार आए हैं।
तो जोश बड़ा है BSF?
बहुत जोश बढ़ा है, कोई दिक्कत ही नहीं लग रहा था कि।
क्या नाम है सर आपका?
सर, मेरा नाम राहुल यादव है।
15 august ਆਜ਼ਾਦੀ ਦਾ ਦਿਹਾੜਾ ਹੈ। ਆਜ਼ਾਦੀ ਦੇ ਦਿਹਾੜੇ ਦੇ ਉੱਪਰ ਬੀਟਿੰਗ ਰੀਟਰੀਟ ਸੈਰਾਮਨੀ ਅਸੀਂ ਦਿਖਾਈ ਹੈ। ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਦੇ ਉੱਪਰ ਮੌਜੂਦ ਆ, ਤਾਂ ਬੀਟਿੰਗ ਰੀਟਰੀਟ ਸੈਰਾਮਨੀ BSF ਦੇ ਜਵਾਨਾਂ ਦੇ ਵਿੱਚ ਜੋਸ਼ ਦੇਖਣ ਦੇ ਵਿੱਚ ਮਿਲਦਾ ਹੈਗਾ। ਤਾਂ ਦੂਰੋਂ ਦੂਰੋਂ ਸੈਲਾਨੀ ਵੀ ਆਏ ਹੈਗੇ ਨੇ, ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ।
ਸਰ, ਕਿੱਥੋਂ ਆਏ ਹੋ?
ਮੈਂ ਅੰਮ੍ਰਿਤਸਰ ਤੋਂ ਆਇਆ ਜੀ।
ਅੱਛਾ, ਅੱਜ ਸਪੈਸ਼ਲ ਦੇਖਣ ਆਏ ਸੀਗੇ ਬੀਟਿੰਗ ਰੀਟਰੀਟ?
ਬਿਲਕੁਲ ਜੀ, ਬਿਲਕੁਲ।
ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਜੀ। ਵਾਹਗਾ ਬਾਰਡਰ ਨਾਲੋਂ ਬਿਹਤਰ ਆ, ਕਿਉਂਕਿ ਉੱਥੇ ਥੋੜ੍ਹਾ ਜਿਹਾ ਡਿਸਟੈਂਸ ਦੇਖਣਾ ਪੈਂਦਾ ਹੈ, ਦੂਰੋਂ ਦੂਰੋਂ ਦੇਖਣਾ ਪੈਂਦਾ। ਇੱਥੇ ਬਿਲਕੁਲ ਕਲੋਜ਼ ਸੀ। ਇੰਜ ਫੀਲ ਹੋ ਰਿਹਾ ਸੀ ਵੀ ਪਾਕਿਸਤਾਨ ਵਾਲੇ ਜਿਵੇਂ ਸਾਡੇ ਆਪਣੇ ਹੀ ਸਾਥੀ ਨੇ, ਇਹ ਸਰਹੱਦਾਂ ਜਿਹੜੀਆਂ ਕਿ ਵੱਢਣ ਕਰਕੇ ਅਸੀਂ ਇੱਕ ਦੂਜੇ ਤੋਂ ਅਲੱਗ ਹਾਂ, ਅਦਰਵਾਈਜ਼ ਉਹ ਵੀ ਸਾਡੇ ਭਾਈ ਨੇ।
BSF ਦੇ ਜਵਾਨਾਂ ਦੇ ਵਿੱਚ ਕਿੰਨਾ ਕੁ ਜੋਸ਼?
ਬਹੁਤ ਜ਼ਿਆਦਾ ਉਤਸ਼ਾਹ ਸੀ, ਬਹੁਤ ਜ਼ਿਆਦਾ ਜੋਸ਼ ਸੀ ਜੀ ਉਹਨਾਂ 'ਚ।
ਤਾਂ ਵਾਹਗਾ ਬਾਰਡਰ ਵੀ ਤੁਸੀਂ ਵੇਖੀ ਆ ਔਰ ਹੁਸੈਨੀਵਾਲਾ ਬਾਰਡਰ ਤੇ ਕੀ ਖਾਸ ਰਿਹਾ ਹੈ?
ਹੁਸੈਨੀ ਵਾਲੇ ਬਾਰਡਰ ਤੇ ਇਹ ਖਾਸ ਹੈ ਕਿ ਬਿਲਕੁਲ ਸਾਹਮਣੇ ਆਪਣੇ ਪਾਕਿਸਤਾਨ ਦੇ ਭਾਈ ਜਿਹੜੇ ਕੀ ਆ, ਬਜ਼ੁਰਗ, ਭੈਣਾਂ, ਭਰਾਵਾਂ, ਵੀਰ ਦੇਖਣ ਨੂੰ ਮਿਲਦੇ ਆ, ਤੇ ਵਾਹਗਾ ਬਾਰਡਰ ਤੇ ਥੋੜ੍ਹਾ ਜਿਹਾ ਉਹਨਾਂ ਨੂੰ ਦੂਰੋਂ ਦੂਰੋਂ ਦੇਖਣਾ ਪੈਂਦਾ। ਪਾਕਿਸਤਾਨ ਇਸ ਬਾਰਡਰ ਦੀ ਖਾਸੀਅਤ ਹੈ ਕਿ ਬਿਲਕੁਲ ਕਲੋਜ਼ ਅਸੀਂ ਉਹਨਾਂ ਨੂੰ ਦੇਖ ਸਕੇ ਕਿ ਪਾਕਿਸਤਾਨ ਕਿਸ ਤਰ੍ਹਾਂ ਦਾ। ਬਹੁਤ ਫੀਲ ਵੀ ਹੋ ਰਿਹਾ ਸੀ ਵੀ ਇਹ ਸਰਹੱਦਾਂ ਕਿਸ ਲਈ ਨੇ, ਬਟ ਚਲੋ ਜੋ ਵੀ ਹੈ ਪਰਮਾਤਮਾ ਦੀ ਮਰਜ਼ੀ।
BSF ਦੇ ਜਵਾਨਾਂ ਨੂੰ ਦੇਖ ਕੇ ਕਿੰਨਾ ਕੁ ਜੋਸ਼?
ਬਹੁਤ ਜ਼ਿਆਦਾ ਜੋਸ਼ ਆਉਂਦਾ ਜੀ, ਜਦੋਂ ਉਹ ਆਪਣੀ ਫਲੈਗ ਸੈਰੇਮਨੀ ਕਰਦੇ ਆ, ਪਰੇਡ ਕਰਦੇ ਆ, ਲੈਗਸ ਉੱਪਰ ਲੈ ਕੇ ਜਾਂਦੇ ਆ, ਉਦੋਂ ਤਾਂ ਬਹੁਤ ਫੀਲ ਹੁੰਦਾ ਹੈ ਵੀ BSF ਤੇ ਬਹੁਤ ਮਾਣ ਹੈ।
ਕੀ ਨਾਮ ਹੈ ਸਰ ਤੁਹਾਡਾ?
ਅਮਨਦੀਪ ਸਿੰਘ।
ਬਿਲਕੁਲ, ਅਮਨਦੀਪ ਸਾਡੇ ਨਾਲ ਹੋਰ ਵੀ ਮੌਜੂਦ ਹੈ, ਗੱਲਬਾਤ ਕਰਦੇ ਹੈਗੇ ਆ। ਸਰ, ਕਿੱਥੋਂ ਆਏ ਹੋ ਤੁਸੀਂ?
ਦਿੱਲੀ ਤੋਂ।
ਦਿੱਲੀ ਤੋਂ ਆਏ ਹੋ ਸਪੈਸ਼ਲ ਬੀਟਿੰਗ ਰਿਟਰੀਟ ਸੈਰਾਮਨੀ ਦੇਖਣ?
Yes sir.
ਕਿੱਦਾਂ ਦੀ ਲੱਗੀ ਸਰ ਤੁਹਾਨੂੰ?
ਬਹੁਤ ਵਧੀਆ ਸਰ, ਆਪਣੀ ਕੰਟਰੀ ਲਈ ਪ੍ਰਾਊਡ ਫੀਲ ਹੁੰਦਾ ਸਰ।
ਜਦ BSF ਜਵਾਨਾਂ ਦਾ ਜੋਸ਼ ਕਿੱਦਾਂ ਦਾ ਲੱਗਾ ਤੁਹਾਨੂੰ?
ਜੋਸ਼ ਭਰਿਆ ਮਹਾਰਾਜ, ਔਰ ਪੂਰਾ ਸਾਡੇ ਜਨਤਾ ਵੀ ਜੋਸ਼ ਪੂਰਾ ਭਰ ਜਾਂਦਾ ਹੈ।
ਤਾਂ ਕਿਵੇਂ ਦੇਖਦੇ ਹੋ ਵਾਹਗਾ ਬਾਰਡਰ ਦੀ ਤੁਸੀਂ ਦੇਖੀ ਹੈ?
ਨਾ, ਵਾਹਗਾ ਬਾਰਡਰ ਨਹੀਂ, ਸਾਡੀ ਇਹ ਮਤਲਬ ਸੈਕਿੰਡ ਟਾਈਮ ਆਪਾਂ ਆਏ ਹਾਂ ਤੇ ਅਸੀਂ ਇੱਧਰ ਹੀ ਆਉਂਦੇ ਹਾਂ ਸੈਕਿੰਡ ਟਾਈਮ।
ਹੁਸੈਨੀਵਾਲਾ। ਇੱਥੇ ਕੀ ਖਾਸ ਲੱਗਦਾ ਤੁਹਾਨੂੰ?
ਕਿ ਬਿਲਕੁਲ ਨੀਅਰ ਬਾਈ ਤੁਹਾਨੂੰ ਦੇਖਣ ਨੂੰ ਮਿਲਦਾ ਹੈ ਬਸ, ਕਿ ਦੂਰ ਉੱਧਰ ਵਾਹਗਾ ਬਾਰਡਰ ਕਹਿੰਦੇ ਦੂਰ ਹੈ, ਇੱਧਰ ਬਿਲਕੁਲ ਨੀਅਰ ਬਾਈ ਦੇਖਣ ਨੂੰ ਮਿਲਦਾ ਹੈ।
ਔਰ ਆਜ਼ਾਦੀ ਦਾ ਦਿਹਾੜਾ ਹੈ, ਆਜ਼ਾਦੀ ਦੇ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਬਸ ਤਾਈਓ ਆਇਆ ਜੀ, ਬਸ ਐਵੇਂ ਬਸ ਜਨਤਾ ਨੂੰ ਇਹੀ ਅਪੀਲ ਹੈ, ਬਸ ਆਪਣੀ ਕੰਟਰੀ ਲਈ ਬਸ ਪ੍ਰਾਈਡ ਫੀਲ ਕਰੋ, ਕੰਟਰੀ ਲੱਗੇ ਰਹੋ, ਜਿੰਦ ਜਾਨ ਲਾ ਦਿਓ ਬਸ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਆਏ?
दिल्ली से नहीं शादी।
ਔਰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਕਿੰਨਾ ਕੁ ਜੋਸ਼ ਸੀਗਾ?
बहुत बढ़िया जोश।
ਤਾਂ ਕੀ ਲੱਗਦਾ ਖਾਸ ਇੱਥੇ ਹੈਗਾ ਹੁਸੈਨੀ?
बहुत अच्छा है।
ਤਾਂ ਬਿਲਕੁਲ ਫੈਮਲੀਆਂ ਇੱਥੇ ਪਹੁੰਚੀਆਂ ਹੋਈਆਂ, ਗੱਲਬਾਤ ਅਸੀਂ ਕਰ ਰਹੇ ਹੈਗੇ ਆ। ਬੀਟਿੰਗ ਰਿਟਰੀਟ ਸੈਰਾਮਨੀ ਦੇਖ ਕੇ ਆਏ ਹੈਗੇ ਆ, ਹੋਰ ਵੀ ਅਸੀਂ ਗੱਲਬਾਤ ਕਰਦੇ ਹੈਗੇ ਆ, ਇੱਥੇ ਆਏ ਹੈਗੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਪਾਲ ਸਿੰਘ ਜੀ।
ਕਿੱਥੋਂ ਆਏ ਹੋ?
ਬਠਿੰਡਾ ਤੋਂ ਜੀ।
ਬਠਿੰਡਾ ਤੋਂ। ਤਾਂ ਕੀ ਦੇਖਿਆ ਹੈ ਬੀਟਿੰਗ ਰਿਟਰੀਟ? ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਗੁਰਤੇਜ ਸਿੰਘ ਹੈ, ਭੀਖੀ ਤੋਂ ਹਾਂ, ਡਿਸਟ੍ਰਿਕਟ ਮਾਨਸਾ।
ਸਰ, ਆਜ਼ਾਦੀ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਹਾਂ, ਮੇਰੀ ਤਮੰਨਾ ਸੀ ਕਿ ਮੈਂ ਆਜ਼ਾਦੀ ਦੇ ਦਿਹਾੜੇ ਤੇ ਜਿਨ੍ਹਾਂ ਨੇ ਸੂਰਬੀਰਾਂ ਨੇ ਸਾਨੂੰ ਆਜ਼ਾਦੀ ਦਿੱਤੀ ਹੈ, ਉਹਨਾਂ ਨੂੰ ਨਤਮਸਤਕ ਹੋਣਾ ਆ।
Subscribe to One India channel and never miss an update.